ਕੂਕਾ ਮੰਡ 'ਚ ਫਸੇ ਲੋਕਾਂ ਨੂੰ ਐਸਡੀਆਰਐਫ ਦੀਆਂ ਟੀਮਾਂ ਨੇ ਬਾਹਰ ਕੱਢਿਆ। ਸਬ ਡਿਵੀਜ਼ਨ ਭੁਲੱਥ ਦੇ ਕੂਕਾ ਮੰਡ, ਮੰਡ ਸਰਤਾਜ ਸਿੰਘ ਵਾਲਾ ਅਤੇ ਹੋਰ ਮੰਡਾਂ 'ਚ ਫਸੇ ਲੋਕਾਂ ਨੂੰ ਐਸਡੀਆਰਐਫ ਦੀ ਟੀਮਾਂ ਵੱਲੋਂ ਬਾਹਰ ਕੱਢਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਡੀਆਰਐਫ ਪੰਜਾਬ ਡੀਐਸਪੀ ਮਨੋਜ ਸਿੰਘ ਨੇ ਦੱਸਿਆ ਕਿ ਸਾਡੀ ਟੀਮ ਪਰਸੋਂ ਇੱਥੇ ਪਹੁੰਚੀ ਸੀ ਅਤੇ ਉਸ ਟਾਈਮ ਪਾਣੀ ਦਾ ਪੱਧਰ ਘੱਟ ਹੋਣ ਕਾਰਨ ਕੋਈ ਆਪਰੇਸ਼ਨ ਨਹੀਂ ਕੀਤਾ ਗਿਆ ਅਤੇ ਕੱਲ੍ਹ ਪਾਣੀ ਦਾ ਪੱਧਰ ਵਧਣ ਕਾਰਨ ਸਾਡੀ ਟੀਮ ਅੰਦਰ 10 ਕਿਲੋਮੀਟਰ ਤੱਕ ਗਈ ਹੈ, ਜੋ ਕਿ ਸੁਰੱਖਿਅਤ ਜਗ੍ਹਾ ਤੇ, ਜੋ ਲੋਕ ਸੁਰੱਖਿਅਤ ਜਗ੍ਹਾ ਤੇ ਆਉਣਾ ਚਾਹੁੰਦੇ ਸਨ, ਜਿਨ੍ਹਾਂ ਵਿੱਚ ਬੱਚੇ, ਬਜ਼ੁਰਗ ਆਦਿ ਸ਼ਾਮਲ ਸਨ, ਲੋਕਾਂ ਨੂੰ ਬਾਹਰ ਕੱਢਿਆ ਗਿਆ ਤੇ ਕਈ ਜਿਹੜੇ ਆਪਣੇ ਡੇਰੇ ਤੱਕ ਜਾਣਾ ਚਾਹੁੰਦੇ ਸਨ, ਉਹਨਾਂ ਨੂੰ ਉੱਥੇ ਪਹੁੰਚਾਇਆ ਗਿਆ ਤੇ ਡਾਕਟਰਾਂ ਦੀਆਂ ਟੀਮਾਂ ਨੂੰ ਡੇਰੇ ਤੱਕ ਪਹੁੰਚਾਇਆ ਜਾ ਰਿਹਾ ਹੈ ਤੇ ਅੱਗੇ ਵੀ ਜੋ ਸਥਿਤੀ ਬਣਦੀ ਹੈ, ਉਸ ਨੂੰ ਨਜਿੱਠਣ ਲਈ ਸਾਡੀ ਟੀਮ ਪੂਰੀ ਤਿਆਰ ਬਰ ਤਿਆਰ ਹੈ।
ਹਾਂਜੀ ਸਰ, ਇਹ ਤੁਸੀਂ ਇੱਥੇ ਆਏ ਹੋ, ਕੀ ਹਾਲਾਤ ਨੇ, ਕਿਹੋ ਜਿਹੀ ਮਦਦ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਦੇਖੋ ਜੀ, ਆਪਾਂ ਐਸਡੀਆਰਐਫ ਟੀਮ ਨੂੰ ਲੈ ਕੇ ਪਰਸੋਂ ਇੱਥੇ ਸ਼ਾਮੀਂ ਪਹੁੰਚ ਗਏ ਸੀਗੇ ਤੇ ਪਰਸੋਂ ਦਾ ਪਾਣੀ ਦਾ ਲੈਵਲ ਬਹੁਤ ਘੱਟ ਹੋਣ ਕਰਕੇ ਜਿਹੜਾ ਹੈਗਾ ਕੋਈ ਆਪਰੇਸ਼ਨ ਨਹੀਂ ਹੋਇਆ। ਕੱਲ੍ਹ ਪਾਣੀ ਦਾ ਲੈਵਲ ਵਧ ਗਿਆ ਸੀਗਾ ਤੇ ਕੱਲ੍ਹ ਆਪਣੀ ਟੀਮ ਨੂੰ ਲੈ ਕੇ ਮੈਂ ਅੰਦਰ ਤਕਰੀਬਨ 10 ਕਿਲੋਮੀਟਰ ਤੱਕ ਗਿਆ ਤੇ ਜਿਹੜੇ ਵੀ ਫਸੇ ਹੋਏ ਲੋਕ ਸੀਗੇ, ਬਾਹਰ ਸੇਫਟੀ ਜ਼ੋਨ ਤੱਕ ਆਉਣਾ ਚਾਹੁੰਦੇ ਸੀਗੇ, ਬੁੱਢੇ ਸੀਗੇ, ਬੱਚੇ ਸੀਗੇ, ਬਜ਼ੁਰਗ ਮਤਲਬ ਔਰ ਵੀ ਯੰਗ ਜਿਹੜੇ ਸੀਗੇ, ਉਹਨਾਂ ਨੂੰ ਸੇਫਟੀ ਜ਼ੋਨ ਤੱਕ ਪਹੁੰਚਾਇਆ। ਤੇ ਜਿਹੜੇ ਆਪਣੇ ਡੇਰੇ ਕੁਝ ਪਸ਼ੂਆਂ ਨੇ ਰੱਖੇ ਹੋਏ ਨੇ, ਉੱਥੇ ਜਾਣਾ ਚਾਹ ਰਹੇ ਸੀਗੇ, ਉਹਨਾਂ ਨੂੰ ਲੈ ਗਏ। ਤੇ ਆਪਾਂ ਕੱਲ੍ਹ ਏਰੀਆ ਨੂੰ ਵੈਕੈਂਟ ਕੀਤਾ, ਖਾਲੀ ਕੀਤਾ ਹੈ। ਤੇ ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਡਾਕਟਰਾਂ ਨੂੰ ਲੈ ਕੇ ਜੋ ਵੀ ਮੈਡੀਸਿਨ ਵਗੈਰਾ ਪ੍ਰੋਵਾਈਡ ਕਰਨੀ ਹੈ ਜਾਂ ਕੋਈ ਵੀ ਸਾਮੱਗਰੀ ਉਹਨਾਂ ਨੂੰ ਚਾਹੀਦਾ ਹੈ, ਤੋ ਰਿਲੀਫ ਮਟੀਰੀਅਲ ਉਹਨਾਂ ਨੂੰ ਪ੍ਰੋਵਾਈਡ ਕੀਤਾ ਜਾਵੇ। ਅਸੀਂ ਹੁਣ ਪਾਣੀ ਦਾ ਲੈਵਲ ਅੱਜ ਘੱਟ ਹੋਣ ਕਰਕੇ ਟਰੈਕਟਰ ਟਰਾਲੀ ਰਾਹੀਂ ਅੰਦਰ ਜਾਵਾਂਗਾ, ਜਿੱਦਾਂ ਕਿ ਪਿੰਡ ਦੇ ਲੋਕੀ ਕਹਿ ਰਹੇ ਨੇ ਅੰਦਰ ਪਾਣੀ ਦਾ ਇਹ ਬਹਾਅ ਤੇ ਵਾਟਰ ਲੈਵਲ ਬਹੁਤ ਹੈ, ਤੇ ਜਿੱਥੋਂ ਬੋਟ ਚੱਲ ਸਕਦੀ ਉੱਥੇ ਜਾ ਕੇ ਆਪਾਂ ਟਰੈਕਟਰ ਟਰਾਲੀ ਰਾਹੀਂ ਉੱਥੋਂ ਬੋਟ ਚਲਾਵਾਂਗਾ ਤੇ ਜੋ ਵੀ ਲੋਕਾਂ ਨੂੰ ਸਹਾਇਤਾ ਦੀ ਲੋੜ ਹੈ ਉਹ ਪਹੁੰਚਾਵਾਂਗਾ।
ਠੀਕ ਹੈ ਸਰ।